ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਵੀਰ ਦਾ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਸੱਤ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਦੋਸਤੋ, ਕੁਝ ਗਾਵਾਂ ਸੂਈਆਂ ਤੇ ਕੁਝ ਗੱਭਣਾਂ ਹੋਣਗੀਆਂ ਜੀ। ਬਣਦੀ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਆਪਾਂ ਇਹਨਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜਾ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ।
ਵਧੀਆ ਕੰਮ ਕਾਰ ਚੱਲੀ ਜਾਂਦਾ?
ਹਾਂਜੀ ਹਾਂਜੀ, ਬੜਾ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ ਜੀ, ਐਡਰੈਸ ਬੋਲ ਦਈਏ ਆਪਣਾ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ।
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ 9877735030।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੱਤ ਨਗ ਅੱਜ ਆਪਣੇ ਕੋਲ ਗਾਵਾਂ ਦੇ ਵਿੱਚ?
ਹਾਂਜੀ ਖਹਿਰਾ ਸਾਹਿਬ, ਅੱਜ ਸੱਤ ਨਾਗਾ ਵਿੱਚੋਂ ਮੰਨ ਲਓ ਆਪਣੇ ਕੋਲ ਗੱਬਣਾ ਖੀਰੀਆਂ, ਇੱਕ ਖੀਰੀ ਵੱਛੀ, ਇੱਕ ਦੋਂਦੀ ਵੱਛੀ ਆ, ਚੌਗੀਆਂ ਛਿੱਗੀਆਂ, ਮੈਡਾਂ ਵੀ ਹੈਗੀਆਂ, ਚਲੋ ਕੋਈ ਗੱਬਣਾ ਕੋਈ ਸੂਈਆਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਯਾਨੀ ਕਿ ਦੂਜਾ ਸੂਆ, ਪਹਿਲਾ ਸੂਆ ਜ਼ਿਆਦੀਆਂ ਜੀ।
ਪਹਿਲੇ ਸੂਏ ਜ਼ਿਆਦੀਆਂ ਵਾ, ਦੂਜੇ ਸੂਏ 'ਚ ਘੱਟ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰੀਏ ਆਪਾਂ ਵੀਰ ਇਸ ਇੱਕ ਸਾਈਡ ਤੋਂ ਕਰ ਲਈਏ, ਇਸ ਗਾਂ ਤੋਂ ਪਹਿਲਾਂ ਦੱਸੀਏ ਵੀਰ।
ਇਹ ਖਹਿਰਾ ਸਾਹਿਬ ਸੂਈ ਆ, ਇਹਨੂੰ ਕੋਈ 5-6 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਕੋਈ 14 ਲੀਟਰ ਦੁੱਧ ਥੱਲੇ ਤੇ ਵੱਛਾ ਇਹਦੇ ਮਗਰ ਆ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਹਾਂਜੀ, ਤੇ ਕੋਈ ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ ਵੀਰ ਭਰਾ, ਉਹ ਆਪਣੀ ਸਮਝ ਆ ਜੀ।
ਸੂਆ ਕਿੰਨਾ ਸੀ? ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, 5-6 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਤੇ ਬੱਚਾ ਇਹਦੇ ਮਗਰ ਵੱਛਾ ਦੇ 14 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਕਿਲੋ ਜਾਂ ਬੌਲਾ ਕਿਲੋ ਹੁਣ ਜਿਹੜਾ ਤਿਆਰ ਆ ਮੌਕੇ ਦਾ।
ਬਾਕੀ ਚੋਣ ਚਵਾ ਇੱਕ ਨੰਬਰ ਆ ਜੀ, ਥਣ ਬੜਾ ਪਿਆਰਾ ਲੱਗਾ।
ਠੀਕ ਹੈ ਜੀ। ਕੱਦ ਕਾਠ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ। ਬੰਦ ਹੋ ਜੀ।
ਤੇ ਇੱਕ ਤੁਹਾਨੂੰ ਪਤਾ ਥੋੜਾ ਇਹਨਾਂ ਦਿਨਾਂ ਪੱਠੇ ਘੱਟ ਜਾਂਦੇ, ਉਸ ਹਿਸਾਬ ਨਾਲ ਫਿਰ ਦੁੱਧ ਥੋੜਾ ਲੇਟ ਤੁਰਦੀਆਂ, ਇੱਕ ਗਰਮੀ ਗੁਰਮੀ ਦਾ ਮੌਸਮ ਆ।
ਹਾਂਜੀ ਹਾਂਜੀ, ਨਾਲੇ ਥੋੜ੍ਹਾ ਜਿਹਾ ਮੌਸਮ ਗਰਮੀ ਵਾਲਾ ਹੋ ਜਾਂਦਾ ਨਾ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹਰਪ੍ਰੀਤ ਜੀ, ਮੁੱਲ ਇਹਦਾ ਕੀ ਕਰਨਾ?
ਮੁੱਲ ਖਹਿਰਾ ਸਾਹਿਬ 62,000 ਤੇ 60,000 ਦੀ ਦੇ ਦਾਂਗੇ।
60,000 ਚੋਂ ਕੋਈ ਹੈ ਕਿ ਜੈਸ?
ਹਾਂਜੀ, ਥੋੜੀ ਬਹੁਤੀ ਕਰ ਦਾਂਗੇ, ਕੋਈ ਨਹੀਂ, ਫੋਨ ਲਾਵੇ ਵੀਰ ਭਰਾ, ਕਰ ਦਾਂਗੇ ਜਿਸ ਤਰ੍ਹਾਂ ਵੀ ਹੋਊਗਾ।
ਠੀਕ ਹੈ ਜੀ। 62,000 ਰੁਪਈਆ ਡਿਮਾਂਡ ਦੋਸਤੋ, 60,000 ਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ। ਬਾਕੀ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਇਸ ਤੋਂ ਅੱਗੇ ਜਿਹੜੀ ਗਾਂ 2 ਨੰਬਰ ਦੀ ਵੀ ਦੱਸੀਏ ਡਿਟੇਲ।
ਇਹ ਖਹਿਰਾ ਸਾਹਿਬ ਦੋ ਦੰਦ ਜੇ ਰੀਨਲ ਤੇ ਪਹਿਲਾ ਸੂਆ ਤੇ ਚੰਗੇ ਸੀਮਨ ਦੀ ਆਪ ਆ, ਤਾਂ ਗਾੜੀ ਚਲੋ ਸੀਮਨ ਦਾ ਆਪਾਂ ਨੂੰ ਪੱਕਾ ਕਨਫਰਮ ਨਹੀਂ ਐ, ਮੈਂ ਝੂਠ ਦੇ ਮਾਰ ਕੇ ਨਹੀਂ ਆਪਾਂ ਦੇਣੀ ਕਿਸੇ ਨੂੰ।
ਅੱਛਾ ਜੀ, ਹਾਂਜੀ,
ਤੇ ਆਪ ਚੰਗੇ ਸੀਮਨ ਦੀ ਆਪ, ਬਰੂਡ ਦੇ ਸੀਮਨ ਦੀ ਖੁਦ ਆ।
ਠੀਕ ਹੈ ਜੀ। ABS brood.
ਹਾਂਜੀ, ABS brood ਦੀ। ਤੇ ਕੋਈ ਅਜੇ ਹਫਤਾ ਖੰਡ ਲੈਂਦੀ ਆ ਵੱਛੀ ਸੂਣ ਚ।
ਠੀਕ ਹੈ ਜੀ, ਠੀਕ ਹੈ ਜੀ। ਵੱਛੀ ਦੋਸਤੋ ਪੂਰੀ ਸ਼ੌਕੀਨ ਆ, ਮੂੰਹ ਜਰਸੀ ਆ।
ਬਾਕੀ ਦੰਦ ਵੀ ਆਪਾਂ ਚੈੱਕ ਕਰਾ ਦਾਂਗੇ ਵੀਡੀਓ ਦੇ ਵਿੱਚ ਹੀ, ਕਨਫਰਮ ਦੋ ਦੰਦ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਕੱਦ ਕਾਠ ਗਾਂ ਦਾ ਕਰੋ ਚੈੱਕ,
ਬਰੀਡ ਵਾਈਜ਼ ਪੂਰੀ ਆ, ਬਿਲਕੁਲ ਬਿਊਟੀ ਵਾਈਜ਼ ਪੂਰੀ।
ਨੁਕਰੀ ਘੋੜੀ ਵਰਗੀ ਜੀ ਦੋਸਤੋ।
ਫਿਰ
ਲਓ ਜੀ, ਇਹ ਦੋਸਤੋ ਗਾਵਾਂ ਫਾਰਮ ਦੇ ਵਿੱਚ ਖੁੱਲੀਆਂ ਰਹਿੰਦੀਆਂ, ਰੱਸੇ ਨਾਲ ਤੁਰਨ 'ਚ ਥੋੜ੍ਹੀ ਦਿੱਕਤ ਕਰਦੀ।
ਬਸ ਉਹੀ ਚੱਕਰ ਹੈ ਨਾ ਜੀ, ਉਰੇ ਝੱਬੂ ਪਾਇਆ ਵਾ, ਝੱਬੂ ਤੁਰਦੀ ਥੋੜਾ ਔਖਾ।
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਬਾਕੀ ਕਰੋ ਚਾਲ ਚੈੱਕ ਦੀ, ਵੇਖੋ ਜੀ, ਵੇਖੋ ਜੀ, ਕਰੋ ਚੈੱਕ।
ਵੇਖੋ ਤੋਰਾ ਚੈੱਕ ਕਰਾਓ ਕਦੇ। ਬਾਕੀ ਐ ਬਿਲਕੁਲ ਪਤਲੀ ਸਿੰਗਲ ਹੱਡੀ ਦੀ ਜਿਹਨੂੰ ਕਹਿ ਦਿੰਦੇ ਆ।
ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ। ਆਹ ਫੇਸ ਕੁਆਲਿਟੀ ਚੈੱਕ ਕਰ ਲਓ। ABS breed ਦਾ ਸੀਮਨ ਹੈ।
ਅਜੇ ਆਈਆਂ ਨੂੰ ਘੰਟਾ ਕੀ ਹੋਇਆ, ਆਈਆਂ ਥੋੜਾ ਦੂਰੋਂ ਥਕਾਵਟ ਦੇ ਵਿੱਚ ਥੋੜੀ ਵੱਛੀ ਵੈਸੇ ਵੀ।
ਠੀਕ ਹੈ ਜੀ। ਦੋਸਤੋ, ਅਡਰ ਕੁਆਲਿਟੀ ਸੋਹਣੀ ਤਿਆਰ ਕਰੀ। ਥਣ ਦੋਸਤੋ ਵੇਖੋ, ਕਰੋ ਚੈੱਕ, ਨਿਖੜਵੇਂ ਥਣ ਚਾਰੇ ਗੈਪ 'ਚ ਲੱਗੇ ਜੇ, ਕੋਈ ਫੋਟ ਛਾਂਗ ਨਾਲ।
ਬਾਕੀ ਬਿਲਕੁਲ ਜਿਹੜਾ ਕੰਪੈਕਟਰ ਰੱਖੂਗੀ।
ਠੀਕ ਹੈ ਜੀ। ਲਓ ਜੀ ਦੋਸਤੋ ਜੀ, ਬਰੀਡ ਚੈੱਕ, ਇਹਦੀ ਸ਼ਾਈਨਿੰਗ ਚੈੱਕ ਕਰ ਲਓ।
ਬਾਕੀ ਖਹਿਰਾ ਸਾਹਿਬ ਤੁਹਾਨੂੰ ਪਤਾ ਗਰਮੀ 'ਚ ਕੋਈ ਰਿਸਕ ਨਹੀਂ ਲੈਂਦਾ, ਆਪਾਂ ਰਿਸਕ ਲੈਂਦੇ ਹਾਂ ਤਾਈਓ 6 6 7 7 ਨਗ ਬੰਨੀ ਦੇ ਹੋਏ ਵੀ।
ਹਾਂਜੀ ਹਾਂਜੀ। ਨਹੀਂ, ਇਹ ਤੇ ਗੱਲ ਹੈਗੀ।
ਹਾਂਜੀ,
ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਮੁੱਲ ਸਰਦੀਆਂ ਹੁੰਦੀਆਂ ਤੇ ਹੋਰ ਹਿਸਾਬ ਨਾਲ ਹੋਣਾ ਸੀ, ਹੁਣ ਗਰਮੀ ਦੇ ਹਿਸਾਬ ਨਾਲ ਕਰ ਲੈਂਦੇ ਆ।
ਹਾਂਜੀ, ਹੁਣ ਗਰਮੀ ਵਾਲੇ ਮੁੱਲ ਕਰਨੇ, ਹੁਣ ਗਰਮੀ ਵਾਲੇ ਮੁੱਲ ਕਰਨੇ ਆ।
ਮੁੱਲ 90,000 ਤੇ 85,000 ਦੀ ਦੇ ਦਾਂਗੇ।
ਹਾਂਜੀ, 85,000।
ਤੇ ਸਰਦੀ ਹੁੰਦੀ ਤੇ ਲੱਖੋਂ ਬਾਹਰ ਵਿਕਦੀ ਵੱਛੀ ਉਮਰ ਦੇ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, 90,000 ਰੁਪਈਆ ਡਿਮਾਂਡ, 85,000 ਚੋਂ ਮਾਨਤਾਨ ਆਇਆ ਗਿਆ ਤਾਂ ਹੋਊਗਾ।
ਤੇ ਬਾਕੀ ਆਪਾਂ ਇਹਨਾਂ ਨੂੰ ਖਹਿਰਾ ਸਾਹਿਬ ਦੰਦ ਚੈੱਕ ਕਰਾ ਦਈਏ ਇੱਕ ਵਾਰੀ,
ਹਾਂਜੀ ਹਾਂਜੀ। ਓਰੀਜਨਲ ਦੋਸਤੋ।
ਇਹ ਨਾ ਕੋਈ ਵੀਰ ਭਰਾ ਆਖੇ ਉਦਾਂ ਕਹਿਤਾ।
ਹਾਂਜੀ, ਲਓ ਜੀ, ਦੋ ਦੰਦ ਓਰੀਜਨਲ ਚੈੱਕ ਕਰ ਲਓ।
ਦੇਖੋ
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਇਹਦੀ ਦੱਸੀਏ ਡਿਟੇਲ ਜੀ।
ਇਹ ਖਹਿਰਾ ਸਾਹਿਬ ਅਜੇ ਬੋਲੇ ਜੀ ਆ, ਕੱਲ ਦੀ ਸੂਈ ਆ ਤੇ ਮੇਲ ਕਾਫੇ ਦੇ ਮਗਰ ਆ, ਬੱਚੇ ਨੂੰ ਜਨਮ ਦਿੱਤਾ।
ਅੱਛਾ ਜੀ, ਅੱਛਾ ਜੀ, ਬੱਚੇ ਨੂੰ ਜਨਮ ਦਿੱਤਾ। ਠੀਕ ਹੈ ਜੀ,
ਤੇ ਬੋਲੇ ਚੰਗੇ ਤੋਂ ਸਟਾਰਟਿੰਗ ਕੀਤੀ ਇਹਨੇ, ਕੋਈ 18 ਲੀਟਰ ਬੋਲੇ ਤੋਂ ਸਟਾਰਟਿੰਗ ਕਰਤੀ ਇਹਨੇ।
ਠੀਕ ਹੈ। ਲਓ ਦੋਸਤੋ, ਆਰਡਰ ਕੁਆਲਿਟੀ ਕਰੋ।
ਤੇ ਦੁੱਧ ਜਿਹੜਾ ਵਾ ਯਾਨੀ ਕਿ ਗਰਮੀ ਦਾ ਮੌਸਮ ਦੇ ਵਿੱਚ ਵੀ ਆਰਾਮ ਨਾਲ ਜਿਹੜਾ ਵਾ 24-25 ਤੋਂ ਨਹੀਂ ਮਰਦੀ।
24-25 ਪਲੱਸ 4 ਹੈ ਨਾ।
ਹਾਂਜੀ, ਤੇ ਬਾਕੀ ਜਰਸੀ ਕ੍ਰੋਸ ਆ।
ਠੀਕ, ਠੀਕ ਹੈ ਜੀ।
ਹਾਂਜੀ,
ਲਓ ਜੀ, ਕਰ ਲਓ ਚੈੱਕ। ਜਰਸੀ ਕ੍ਰੋਸ ਦੋਸਤੋ, ਸੂਆ ਵੀ ਦੂਜਾ ਸੂਈ, ਦੂਜਾ ਸੂਆ ਸੂਈ ਤੇ ਬੱਚਾ ਨੇ ਦੋਸਤੋ ਵੱਛਾ ਦਿੱਤਾ ਜੇ।
ਦੂਜਾ ਸੂਆ ਸੂਈ ਆ ਜੀ,
ਅੱਜ 3 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਤੇ ਕੱਲ ਦੀ ਸੂਈ ਖਹਿਰਾ ਸਾਹਿਬ।
ਅੱਛਾ, ਕੱਲ ਦੀ।
ਹਾਂਜੀ ਹਾਂਜੀ, ਕੱਲ ਸਵੇਰੇ ਸੂਈ ਆ, ਅਜੇ ਕਨਫਰਮ ਆਪਾਂ ਪੂਰੀ ਸਾਫ਼ ਨਹੀਂ ਕੀਤੀ ਏ, ਅੱਜ ਸ਼ਾਮਾਂ ਨੂੰ ਸਾਫ਼ ਕਰ ਦਾਂਗੇ, ਕਿਉਂ ਗਰਮੀ ਦਾ ਮੌਸਮ ਵੈਸੇ ਨਹੀਂ ਤੇ ਚੋ ਕਰਨੀ ਨਹੀਂ ਸੀ।
ਲਓ ਜੀ, 2 ਦਿਨ ਦਾ ਟਾਈਮ ਹੋ ਗਿਆ। ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ। 18 ਲੀਟਰ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਜੀ।
ਬਾਕੀ ਕੋਈ ਵੀਰ ਭਰਾ ਕੰਡਾ ਲੈ ਕੇ ਆ ਜੇ, ਲੀਟਰ ਲੈ ਕੇ ਆ ਜੇ, ਦੋ ਟਾਈਮ ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਵੈੜ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਉਦਾਂ ਸਾਨੂੰ ਵੀ ਸਵਾਦ ਨਹੀਂ ਆਉਂਦਾ ਵੇਚਣ ਦਾ।
ਨਹੀਂ ਆ ਜੀ, ਇਹ ਤੇ ਗੱਲ ਹੈ। ਬੰਦ ਹੋ ਜੀ।
ਹਾਂਜੀ ਹਾਂਜੀ।
ਲਓ ਜੀ।
ਬਾਕੀ ਠੰਡੀ ਸੀਲ ਸਲਾਗਾ, ਇਹੋ ਜਿਹੀਆਂ ਵੈੜਾਂ ਲੱਭਦੀਆਂ ਬੜੀਆਂ ਘੱਟ ਇਹ ਰੰਗ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਐਰ ਸ਼ਹਿਰ ਵੀ ਕਹਿ ਸਕਦੇ ਨੇ, ਜਰਸੀ ਵੀ ਕਹਿ ਸਕਦੇ ਆ।
ਐਰ ਸ਼ਹਿਰ ਵੀ ਤੇ ਹਾਂਜੀ, ਜਰਸੀ ਦਾ ਕ੍ਰੋਸ ਵੀ ਅੰਕ ਕਹਿ ਸਕਦੇ।
ਹਾਂਜੀ,
ਬਾਕੀ ਦੋਸਤੋ, ਆਹ ਜਿਹੜੀ ਵੇਨਸ ਲੱਗੀ ਹੈ ਇਹਦੇ ਹਵਾਨੇ ਦੀ, ਤੁਸੀਂ ਚੈੱਕ ਕਰ ਸਕਦੇ ਜੀ।
ਬਾਕੀ ਸਭ ਨਾਲੋਂ ਵੱਡੀ ਗੱਲ ਸੂਈ ਸਵਾਈ ਹੈਗੀ ਆ ਜੀ, ਜੇ ਜੂਰ ਪ੍ਰੋਪਰ ਪੈ ਗਈ ਆ।
ਹਾਂਜੀ ਹਾਂਜੀ ਹਾਂਜੀ। ਕੱਦ ਕਾਠ ਵੀ ਪੂਰਾ ਨਾ।
ਕੱਦ ਕਾਠ ਵੀ ਇਹਨੇ ਵੀ ਮੀਡੀਅਮ ਹੋਊਗਾ, ਪੂਰੇ ਹੈਵੀ weight ਦੀ ਜੇ।
ਹਾਂ, ਠੀਕ ਹੈ ਜੀ।
ਬਾਕੀ ਠੰਡੀ ਸੀਲ ਸਲੱਗ ਜੇ, ਇਹ ਨਹੀਂ ਗੱਲ ਕੋਈ।
ਲਓ ਜੀ, ਪੂਰੀ ਸੀਲਸ ਲੱਗ ਗਈ ਦੋਸਤੋ, ਚੈੱਕ ਕਰ ਲਓ।
ਹਾਂਜੀ,
ਤੇ ਮੁੱਲ ਇਹਦਾ?
ਮੁੱਲ ਖਹਿਰਾ ਸਾਹਿਬ ਜੋ ਮਰਜ਼ੀ ਕਰ ਲਈਏ, 95,000 ਦੀ ਦੇ ਦਾਂਗੇ ਜੀ।
ਹਾਂਜੀ, 95,000 ਫਿਕਸ ਮੁੱਲ ਹੈ।
ਹਾਂਜੀ ਹਾਂਜੀ। ਨਹੀਂ ਕਰ ਦਾਂਗੇ ਮਾਨਤਾਨ, ਕੋਈ ਨਹੀਂ, ਜਿੰਨਾ ਕੁ ਹੋ ਸਕਿਆ ਵਿੱਚੋਂ।
ਠੀਕ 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 ਹੈ।
ਹਾਂਜੀ ਹਾਂਜੀ।
ਇਹ ਤੋਂ ਅੱਗੇ ਆਈਏ ਜੀ ਇਹਦੇ ਬਾਰੇ।
ਇਹ ਖਹਿਰਾ ਸਾਹਿਬ ਬਿਲਕੁਲ ਤਿਆਰੀ ਦੇ ਵਿੱਚ ਆ ਤੇ ਚਾਰ ਦੰਦ ਆ ਮੂੰਹੋਂ ਤੇ ਪਹਿਲਾ ਸੂਆ ਸੂਣਾ ਇਹਨੇ।
ਹਾਂਜੀ। ਅੱਛਾ ਜੀ, ਅੱਛਾ, ਪਹਿਲਾ ਸੂਆ ਸੂਈ,
ਅੱਜ ਸੂਬੇ ਭਲਕੇ ਸੂਬੇ ਬਿਲਕੁਲ ਜਾਣੀ ਕਿ ਤਿਆਰ ਹੀ ਆ ਵੈੜ।
ਭਲਾ ਭੁਲਾ ਪਈਆਂ ਥੋੜ੍ਹੀਆਂ ਨਾ।
ਭਲਾ ਤੁਹਾਨੂੰ ਸਭ ਨੇ ਬਾਕੀ
ਹਾਂਜੀ ਹਾਂਜੀ। ਲਓ ਦੋਸਤੋ, ਤਿਆਰੀ ਦੇ ਵਿੱਚ ਹੀ ਆ ਸੂਣ ਦੇ ਇਹ ਦੋਸਤੋ।
ਹੋ ਸਕਦਾ ਭਾਵੇਂ ਅੱਜ ਰਾਤ ਨੂੰ ਸੂਪੇ ਤੇ ਭਾਵੇਂ ਕੱਢ ਵੀ ਜਾਵੇ ਤੇ ਕੱਢ ਜੇ।
ਹਾਂਜੀ, ਚਾਰ ਦੰਦ ਆ ਦੋਸਤੋ ਮੂੰਹ ਚੋਂ, ਸੂਆ ਪਹਿਲਾ ਸੂਣੀ ਜੀ।
ਲਓ ਜੀ, ਕਰੋ ਚੈੱਕ। ਕਰਮਾਂ ਵਾਲੀ ਨੇ ਆਰਡਰ ਜਿਹੜਾ ਸੋਹਣਾ ਤਿਆਰ ਕੀਤਾ ਵਾ। ਲੈ ਮੋੜ ਲਓ, ਮੋੜ ਲਓ ਜੀ।
ਥੋੜਾ ਭਲਾ ਭੁਲਾ ਕਰਕੇ ਨਾ ਵੈੜ ਚੱਲਣ ਤੇ ਦਿੱਕਤ ਕਰਦੀ, ਪਰ ਥੱਲੇ ਕੋ ਲੇਵਾ ਲੂਵਾ ਭਰਿਆ।
ਹਾਂਜੀ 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 ਹਾਂਜੀ। ਚਾਰ ਦੰਦ ਦੋਸਤੋ। ਲਓ ਜੀ, ਫਾਰਮ ਵਾਲੀਆਂ ਜਿਹੜੀਆਂ ਗਾਵਾਂ ਦੋਸਤੋ ਰੱਸੇ ਨਾਲ ਤੁਰਨ ਦੇ ਵਿੱਚ ਦਿੱਕਤ ਕਰਨਗੀਆਂ ਹਮੇਸ਼ਾ। ਬਾਕੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਕਰਮਾਂ ਵਾਲੀ ਨੇ ਸੋਹਣੀ ਤਿਆਰ ਕੀਤੀ ਹੈ।
ਬਾਕੀ ਆਪਾਂ ਤੁਹਾਨੂੰ ਪਤਾ ਖਹਿਰਾ ਸਾਹਿਬ ਥੋੜਾ ਚੰਗਾ ਮਾਲ ਲੈ ਕੇ ਖੁਸ਼ ਆ, ਭਾਵੇਂ ਗਰਮੀ ਹੋਵੇ ਤੇ ਭਾਵੇਂ ਹੋਵੇ ਸਰਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਕੱਦ ਕਾਠ ਚੈੱਕ ਕਰ ਲਓ। ਪੁੜੇ ਬੜੇ ਦੋਸਤੋ ਬਿਲਕੁਲ ਨਵਾਏ ਹੋਏ ਕੰਮ।
ਬਾਕੀ ਹੁਣ ਤਿਆਰੀ ਦੇ ਵਿੱਚ ਹੀ ਆ, ਅੱਜ ਰਾਤ ਨੂੰ ਸੂਈ ਭਾਵੇਂ ਵੈੜ।
ਠੀਕ ਹੈ ਜੀ, ਸੀਸ ਲੱਗ ਗਿਆ ਜੀ ਪੂਰੀ।
ਹਾਂਜੀ, ਬਾਕੀ ਇਹ ਨਹੀਂ ਵੀ ਲੱਤ ਭੁੱਟ ਜੂ ਕਿਤੇ, ਬਾਕੀ ਹੈਗੀ ਠੰਡੀ ਸੀ ਲੱਗਾ।
ਠੀਕ ਹੈ। ਕੀ ਇਹਦਾ ਮੁੱਲ ਕਰਨਾ ਜੀ?
ਇਹਦਾ ਮੁੱਲ ਖਹਿਰਾ ਸਾਹਿਬ 90,000 ਜੇ, ਤੇ ਇਹ 85,000 ਦੀ ਹਾਂ ਨਾ ਦੇ ਦਾਂਗੇ ਜੀ।
85,000।
ਹਾਂਜੀ ਹਾਂਜੀ, ਕੋਈ ਥੋੜਾ ਬਹੁਤਾ ਹੀ ਮਾਨਤਾਨ ਹੋਣਾ ਇਹਦੇ ਵਿੱਚੋਂ, ਜ਼ਿਆਦਾ ਨਹੀਂ।
ਠੀਕ ਹੈ ਜੀ। 90,000 ਰੁਪਇਆ ਦੋਸਤੋ ਡਿਮਾਂਡ, 85,000 ਚੋਂ ਵੀਰ ਕਹਿੰਦਾ ਥੋੜੀ ਬੜੀ ਛੋਟ ਛੱਪਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਇਹ ਤੋਂ ਅੱਗੇ ਦਸੀਏ ਹਰਪ੍ਰੀਤ ਜੀ,
ਇਹ ਖਹਿਰਾ ਸਾਹਿਬ ਤੋਹਫਾ ਹੀ ਆ, ਨਾਗ ਦਾ ਬੱਚਾ ਜਿਹਨੂੰ ਕਹਿ ਸਕਦੇ ਆ।
ਨਾਗ ਦਾ ਬੱਚਾ ਜੀ। ਲਓ ਜੀ, ਕਰੋ ਚੈੱਕ ਜੀ।
ਬਿਲਕੁਲ ਬਲੈਕ ਡਾਇਮੰਡ ਵੱਛੀ ਆ, ਉਮਰ ਬੜੀ ਛੋਟੀ ਖਹਿਰਾ ਸਾਹਿਬ, ਖੀਰੀ ਹੈ ਜੀ, ਤੇ ਜਾਣੀ ਕਿ ਅਜੇ ਹਫਤਾ ਸੂਣ ਦੇ ਵਿੱਚ ਰਹਿੰਦਾ ਜੇ।
ਆ ਲਓ ਜੀ। ਅੱਛਾ ਜੀ। ਲਓ ਜੀ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ।
ਤੁਹਾਨੂੰ ਪਤਾ ਵੀ ਖੀਰੀ ਵੱਛੀ ਸਵਾਉਣੀ ਪੂਰੀ ਮਿਹਨਤ ਕਿਸੇ ਨੇ ਲਾ ਕੇ ਤੇ ਫੇਰ ਤਿਆਰ ਕੀਤੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਉਤਰਾ ਗੱਲਾਂ ਨਾਲ ਤਿਆਰ ਤਾਂ ਹੁੰਦੀ ਨਹੀਂ ਆ,
ਬਰੀਡ ਦੋਸਤੋ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ। ਥੋੜੀ ਜਿਹੀ ਹਨੇਰੇ 'ਚ ਵੀਡੀਓ ਬਣੀ ਹੋ ਤੇ ਦੇਖ ਨਹੀਂ ਸਕਦੇ।
ਨਹੀਂ ਦੇ ਸਕਦੀ ਜੀ। ਬਿਲਕੁਲ ਜਿਹਨੂੰ ਕਹਿੰਦੇ ਜੈਡ ਬਲੈਕ, ਇਹ ਉਹ ਚੀਜ਼ ਆ ਜੈਡ ਬਲੈਕ, ਸ਼ਾਈਨਿੰਗ ਪੂਰੀ ਆ, ਲੈਂਥ ਪੂਰੀ ਆ, ਹਾਈਟ ਪੂਰੀ ਆ।
ਜੈਡ ਬਲੈਕ ਪੂਰੀ। ਹਾਂ ਹਾਂ। ਹਾਈਟ ਦੋਸਤੋ ਕਰ ਲਓ ਜੀ। ਹਾਂ ਹਾਂਜੀ।
ਏਡੀ ਵੱਛੀ ਤਿਆਰ ਵੀ ਤੁਹਾਨੂੰ ਪਤਾ ਖਹਿਰਾ ਸਾਹਿਬ ਜਿਹਨੇ ਕੀਤੀ ਹੋਊਗੀ, ਮੈਂ ਨਾ ਉਹਦੀ ਤਾਰੀਫਾਂ ਵਾਲੀ ਗੱਲ ਆ, ਤਾਰੀਫ ਕਰਨਾ ਬਣਦੀ ਉਹ ਬੰਦੇ ਦੀ ਜਿਹਨੇ ਵੀ ਵੈੜ ਤਿਆਰ ਕੀਤੀ ਆ।
ਲਓ ਜੀ, ਮੁੱਲ ਇਹਨੇ ਜ਼ਿਆਦਾ ਤੁਰਨਾ ਨਹੀਂ। ਹਾਂ, ਕੱਦ ਕਾਠ ਦੋਸਤੋ ਹਰਪ੍ਰੀਤ ਦੇ ਮੋਢਿਆਂ ਤੋਂ ਬਰਾਬਰ ਵਾਲੀ ਹੈ, ਤਾਂ ਹੀ ਜਾਊਗੀ।
ਮੇਰੇ ਨੂੰ ਤਾਂ ਹੀ ਜਾਊਗੀ ਜੀ।
ਹਾਂਜੀ,
ਹਾਂਜੀ, ਅਜੇ ਇੱਕ ਵੈੜ ਹੋਰ ਭਰੂਗੀ, ਇਹ ਉਮਰ ਬੜੀ ਛੋਟੀ ਹੈ ਨਾ, ਗਾਂ ਦੂਜੇ ਸੂਏ ਜਾ ਕੇ ਵੈੜ ਨੇ ਜਦੋਂ ਮਾਨਾ ਇਹੋ ਜਿਹੀ ਏਡੀ ਛੋਟੀ ਉਮਰ ਵਾਲੀਆਂ ਖਹਿਰਾ ਸਾਹਿਬ ਵੈੜਾਂ ਜਿਹੜੀਆਂ ਜਵਾਨ ਹੁੰਦੀਆਂ ਨੇ ਤਿੰਨ ਸੂਏ ਦੇ ਜਾਂਦੀਆਂ, ਫਿਰ ਦੋਂਦੀ ਹੋਣੀ, ਚੌਗੀ ਹੋਣੀ, ਛਿੱਗੀ ਹੋਣੀ ਆ, ਫੇਰ ਜਾ ਕੇ ਜਵਾਨ ਹੋਣੀ ਆ।
ਲਓ ਜੀ ਕਰੋ। ਹਾਂਜੀ ਹਾਂਜੀ। ਦੇ ਜਾਂਦੀ, ਦੇ ਜਾਂਦੀ ਜੀ। ਲਓ ਜੀ, ਇਹਨੇ ਤੁਰਨਾ ਨਹੀਂ ਜ਼ਿਆਦਾ ਰੱਸੇ ਦਾ ਕਰਕੇ ਨਾ।
ਥੋੜਾ ਤੁਰਦੀ ਘੱਟ ਆ ਨਾ, ਥੋੜਾ ਖੁੱਲੀਆਂ ਖੁੱਲੀਆਂ ਰਹਿੰਦੀਆਂ ਵੈੜਾਂ ਸਾਰੀਆਂ ਹੈਗੀਆਂ।
ਹਾਂ, ਲਓ ਲਓ ਜੀ, ਕਰੋ ਚੈੱਕ।
ਇਹਦੇ ਬਾਅਦ ਦੰਦ ਵੀ ਚੈੱਕ ਕਰਾਵਾਂਗੇ।
ਹਰਪ੍ਰੀਤ ਨੂੰ ਮੈਂ ਲਾਗੇ ਖਿਲਾਰੂੰਗਾ ਕਰੀ ਹਰਪ੍ਰੀਤ ਦੇ ਮੋਢੇ ਤੇ ਤਾਂ ਜਾਊਗੀ।
ਦੇਖੋ ਜੀ, ਉਹ ਐ ਖਲੋ ਜਾਂਦੇ ਆ, ਹਾਈਟ ਵੇਖ ਲਓ।
ਲਓ ਜੀ ਦੋਸਤੋ, ਕਰ ਲਓ ਚੈੱਕ। ਕਹਿਣ ਦੀ ਗੱਲ ਨਹੀਂ ਜੀ,
ਇਹ ਹਾਈਟ ਉਹ ਨਾ ਕੋਈ ਸਮਝ ਲੈ ਵੀ ਉੱਚੀ ਹਾਈਟ ਵਾਲੀ ਆ, ਬਰੀਡ ਵਾਲੀਆਂ ਵੱਛੀਆਂ ਹੀ ਕੱਦ ਕਰਦੀਆਂ ਐ।
ਬਰੀਡ ਆਈ ਵੱਛੀ। ਹਾਂਜੀ ਹਾਂਜੀ, ਪੂਰੀ ਫੁੱਲ ਬਰੀਡ ਦੋਸਤੋ, ਸੋਹਣੀ ਦੋਸਤੋ ਪੂਰੀ ਰੱਜ ਗਈ, ਤੁਸੀਂ ਚੈੱਕ ਕਰ ਸਕਦੇ ਜੀ। ਬਿਊਟੀ ਬਹੁਤ ਵਧੀਆ ਜੀ। ਤੇ
ਜੇ ਉਹ ਤਿਆਰ ਕਰਦਾ, ਆਪਾਂ ਘਰੇ ਤਿਆਰ ਕਰੀਏ ਤੇ ਕਿੰਨਾ ਖਰਚਾ ਆਉਂਦਾ ਤਿਆਰ ਕਰਨ ਚ ਵੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਆਹ ਵੇਖਿਓ ਦੰਦ ਚੈੱਕ ਕਰਾਓ ਇੱਕ ਵਾਰੀ।
ਲਓ ਜੀ,
ਅਰੇ ਵੇਖੋ ਜੀ, ਦੋ ਵੀ ਨੀ ਖੀਰੀ ਜੀ, ਦੋ ਦੰਦ ਵਿੱਚ ਟੁੱਟੇ ਹੀ ਆ।
ਲਓ ਜੀ, ਦੋ ਦੰਦ। ਆਈਏ ਆਈਏ, ਖੀਰੀ ਖੀਰੀ ਹੈ ਜੀ, ਖੀਰੀ, ਇੱਕੋ ਦੰਦ ਸੁੱਟਿਆ ਜੀ।
ਹਾਂਜੀ ਹਾਂਜੀ, ਅਜੇ ਇੱਕੋ ਦੰਦ ਸੁੱਟਿਆ ਵਾ,
ਹਾਂਜੀ, ਲਓ ਦੋਸਤੋ, ਦੁੱਧ ਵਾਲੇ ਦੰਦ।
ਦੁੱਧ ਵਾਲੇ ਦੰਦ ਆ ਜੇ, ਦੁੱਧ ਦੰਦ ਵੱਛੀਆਂ ਲੱਭਦੀਆਂ ਬੜੀਆਂ ਘੱਟ ਆ।
ਹਾਂਜੀ ਹਾਂਜੀ, ਬੜੀਆਂ ਘੱਟ ਲੱਭਦੀ। ਹਾਂਜੀ, ਨਾਲੇ ਬਾਕੀ ਪਤਾ ਗੱਲ ਕੀ, ਸਾਹਮਣਾ ਇਹੋ ਜਿਹਾ ਪਸ਼ੂ ਬੜਾ ਔਖਾ ਹੈ ਨਾ, ਤਿਆਰੀ ਕਰਨੀ ਬੜੀ ਔਖੀ ਆ।
ਹਾਂਜੀ, ਸਾਹਮਣਾ ਔਖਾ ਜੀ, ਦਾਮ ਜਿਹਨੇ ਕੀਤੀ ਆ ਉਹ ਬੰਦੇ ਦੇ ਵੀ ਹੱਥ ਵਾਰੇ ਵਾਰੇ ਜਾਈਏ।
ਹਾਂਜੀ ਹਾਂਜੀ। ਕੀ ਮੁੱਲ ਕਰਨਾ ਜੀ ਇਹਦਾ?
ਹਾਂਜੀ, ਇਹ ਮੁੱਲੀ ਆ ਤੇ ਮੁੱਲ ਦਾ ਕੀ ਕਰਨਾ, ਮੁੱਲ ਜੋ ਮਰਜ਼ੀ ਕਰ ਦਈਏ ਸਾਹਿਬ ਖਹਿਰਾ ਸਾਹਿਬ, ਲੱਖ ਰੁਪਏ ਦੇ ਦਾਂਗੇ।
ਠੀਕ ਹੈ ਜੀ। ਹਾਂ, ਪੂਰੇ ਲੱਖ ਦੀ।
ਹਾਂਜੀ,
ਕਿੰਨਾ ਕੁ ਮਾਨਤਾਨ ਹੋ ਸਕਦਾ?
ਥੋੜਾ ਬਹੁਤਾ ਕਰ ਦਾਂਗੇ ਜਿੰਨਾ ਵੀ ਹੋ ਸਕਿਆ। ਵੈਸੇ ਖੀਰੀਆਂ ਵੱਛੀਆਂ ਚੰਗੇ ਅੱਡੇ ਤੇ ਹੋਣ ਤੇ ਤੁਹਾਨੂੰ ਪਤਾ ਕਿੱਥੇ ਜਾ ਕੇ ਵਿਕਦੀਆਂ।
ਨਹੀਂ, ਇਹ ਤੇ ਗੱਲ ਹੈਗੀ ਹੈ।
ਹਾਂਜੀ,
ਕਿੰਨਾ ਕੁ ਹੋ ਸਕਦਾ ਮਾਨਤਾਨ ਫਿਰ ਕਰ ਦਈਏ ਕਿ
2000 ਰੁਪਇਆ ਕਰ ਦਈਏ, 98,000 ਦੀ ਦੇ ਦਾਂਗੇ ਜੀ।
98,000 ਹੋ ਗਿਆ। ਠੀਕ ਹੈ ਜੀ।
95,000 ਦੀ ਹਾਂ ਨਾ ਹੋਣੀ, ਕੋਈ ਵੀਰ ਸਿਰ ਖਪਾਈ ਨਾ ਕਰੇ।
ਲਓ ਜੀ ਦੋਸਤੋ, ਕਰ ਲਓ ਚੈੱਕ।
ਹਾਂਜੀ, ਇਹ ਆਫਰ ਆ ਸਿਆਲ ਚ ਤੇ ਵੱਛੀ ਆਪਾਂ 1.5 ਲੱਖ ਦੀ ਵੇਚ ਦੇਣੀ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਮਰ ਬੜੀ ਛੋਟੀ ਹੈ ਨਾ, ਐਡੀਆਂ ਵੱਛੀਆਂ ਜਿਹਨੇ ਫਾਰਮ ਚ ਪਾਉਣੀਆਂ ਉਹਦੇ ਵਾਸਤੇ ਬਹੁਤ ਬੈਨੀਫਿਟ ਵਾਲੀਆਂ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ। ਬਾਕੀ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਚੈੱਕ ਕਰਾਉਣਾ, ਕਰੋ ਜੀ।
ਇਹ ਫਾਰਮ ਵਾਲੀਆਂ ਵੱਛੀਆਂ ਜਿਵੇਂ ਉਹ ਦੋਂਦੀ ਹੋ ਗਈ, ਇਹ ਖੀਰੀ ਹੋ ਗਈ, ਇੱਕ ਆ ਚੌਗੀ ਹੋ ਗਈ।
ਹਾਂਜੀ ਹਾਂਜੀ,
ਇਹ ਵੱਛੀਆਂ ਪਹਿਲਾ ਪਹਿਲਾ ਸੂਆ ਸੂੰਦੀਆਂ ਤਿੰਨੇ।
ਠੀਕ ਹੈ ਜੀ,
ਜਿਹਨੇ ਕਿਸੇ ਮੰਨ ਲਓ ਨਵਾਂ ਵੀਰ ਨੇ ਫਾਰਮ ਸਟਾਰਟ ਕਰਨਾ, ਉਹਦੇ ਵਾਸਤੇ ਤੇ ਬਹੁਤ ਚੰਗੀ ਉਮਰ ਵਾਲੀਆਂ ਵੱਛੀਆਂ ਨੂੰ ਮਿਲ ਜਾਣੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ। ਹਾਂਜੀ ਹਾਂਜੀ ਹਾਂਜੀ,
ਕਿਉਂ ਨਵੀਆਂ ਵੱਛੀਆਂ ਜਿਹੜਾ ਵੀਰ ਪਾਉਂਦਾ ਉਹ ਕਾਮਯਾਬ ਹੀ ਕਾਮਯਾਬ ਆ।
ਠੀਕ ਠੀਕ ਠੀਕ,
ਆਪਣਾ ਖੁਦ ਦਾ ਫਾਰਮ ਆ, ਆਪਾਂ ਨੂੰ ਤਾਂ ਨੌਲੇਜ ਥੋੜੀ ਵੱਧ ਇਸ ਚੱਕਰ ਦੇ ਵਿੱਚ ਕਿ ਆਪਾਂ ਵੱਛੀਆਂ ਤਿਆਰ ਕਰਨ ਦੇ ਆ।
ਠੀਕ ਹੈ ਜੀ,
ਵੱਛੀਆਂ ਤਿਆਰ ਹੋ ਵੀ ਗਈਆਂ, ਕਿਸੇ ਦਿਨ ਆਪਾਂ ਵੀਡੀਓ ਆਪਣੇ ਫਾਰਮ ਦੀ ਬਣਾਵਾਂਗੇ।
ਠੀਕ ਹੈ ਜੀ,
ਵੱਛੀਆਂ ਆਪਾਂ ਤਿਆਰ ਕੀਤੀਆਂ, ਖੀਰੀਆਂ ਹੀ ਸੂਣਗੀਆਂ ਉਹ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਇਸ ਤੋਂ ਅੱਗੇ ਵੀਰ ਦੇ ਕੋਲ ਇੱਕ ਜਰਸੀ ਪੰਜਾਬ Jersey cross.
ਇਹ ਜਰਸੀ ਕ੍ਰੋਸ ਆ ਖਹਿਰਾ ਸਾਹਿਬ। ਤੇ ਇਹਨੂੰ ਕੋਈ ਮਤਲਬ ਸਮਾਂ 3-4 ਦਿਨ ਦਾ ਹੋ ਗਿਆ ਸੂਈ ਨੂੰ।
ਅੱਛਾ ਜੀ,
12 ਲੀਟਰ ਬੋਲੇ ਤੋਂ ਸਟਾਰਟਿੰਗ ਆ, 12 ਲੀਟਰ ਬੋਲਾ ਇਸ ਲਈ ਹੁਣ ਹਾਜ਼ਰ ਆ।
ਹਾਂਜੀ, ਸੂਆ ਕਿੰਨਾ ਸੀ?
ਸੂਆ ਦੂਜਾ, ਬੱਚਾ ਵੱਛਾ ਜੀ ਇਹਦੇ ਮਗਰ।
ਬੱਚਾ ਕਿਹਦੇ ਤੇ? ਠੀਕ ਹੈ ਜੀ।
ਹਾਂਜੀ,
12 ਲੀਟਰ ਦੋਸਤੋ ਬੋਲਾ ਜਿਹੜਾ ਤਿਆਰ ਹੈ।
ਬਾਕੀ ਮੀਡੀਅਮ ਹਾਈਟ ਦੇ ਵਿੱਚ ਜੀ।
ਹਾਂਜੀ, ਕੱਦ ਕਾਠ ਦੋਸਤੋ ਮੀਡੀਅਮ ਸਾਈਜ਼ ਦਾ, ਚੈੱਕ ਕਰ ਲਓ। ਲਓ ਜੀ, ਕਰੋ ਚੈੱਕ। ਲਓ ਜੀ।
ਇਹ ਗਰਮੀਆਂ ਦਾ ਤੋਹਫਾ ਹੀ ਆ।
ਹਾਂਜੀ ਹਾਂਜੀ, ਦੋਸਤੋ ਦਾ ਕੱਦ ਵੀ ਨਿੱਕਾ, ਉਹ ਤੇ ਮੁੱਲ ਵੀ ਤਾਂ ਛੋਟਾ ਹੀ ਹੋਊਗਾ ਜੀ। ਹਰਪ੍ਰੀਤ ਜੀ ਦਾ ਮੁੱਲ ਕੱਦ ਦੇ ਹਿਸਾਬ ਨਾਲ ਕਰਨਾ ਜੀ।
ਕੱਦ ਦੇ ਹਿਸਾਬ ਨਾਲ ਕੋਈ ਨਹੀਂ, ਮੁੱਲ ਕੱਦ ਦੇ ਹਿਸਾਬ ਨਾਲ ਉਹ ਜਰਸੀ ਜਿੱਦਾਂ ਦੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਮੁੱਲ ਦਾ।
ਇਹ 65,000 ਦੀ ਦੇ ਦਾਂਗੇ, ਮੁੱਲ ਨਹੀਂ ਕਰਨਾ ਇਹਦਾ।
ਕੱਦ ਛੋਟਾ ਜੀ ਇਹਦਾ।
ਕੱਦ ਛੋਟਾ, ਬਾਕੀ ਹੈਗੀ ਜਰਸੀ ਆ ਨਾ, ਜਰਸੀਆਂ ਮਿਲਦੀਆਂ ਬੜੀਆਂ ਘੱਟ ਆ।
ਹਾਂ, ਕਿੰਨੀ ਕੁ ਗੁੰਜਾਇਸ਼ ਹੈਗੀ?
ਇਹ 63,000 ਦੀ ਦੇ ਦਾਂਗੇ ਖਹਿਰਾ ਸਾਹਿਬ ਆਣਾ।
63,000 ਦੀ ਹੋ ਗਈ।
ਹਾਂਜੀ ਹਾਂਜੀ, ਬਾਕੀ ਜਰਸੀ ਦਾ ਜਿੰਨਾ ਕੁ ਉਸ ਨਾਲ ਸਹੀ ਆ ਮੁੱਲ, ਜਰਸੀ ਮਿਲਦੀ ਬੜੀ ਘੱਟ ਆ।
ਠੀਕ ਹੈ ਜੀ, ਠੀਕ ਹੈ ਜੀ। ਘੱਟ ਮਿਲਦੀ ਹੈ।
ਹਾਂਜੀ ਹਾਂਜੀ,
ਇਸ ਤੋਂ ਅੱਗੇ ਜਿਹੜੀ ਨਾਲ ਬੱਧੀ ਗਾਂ ਦੀ।
ਇਹ ਖਹਿਰਾ ਸਾਹਿਬ 6 ਦੰਦ ਆ ਮੂੰਹੋਂ ਤੇ ਪਹਿਲਾ ਸੂਆ ਸੂਈ ਆ।
ਅੱਛਾ ਜੀ, ਪਹਿਲਾ ਸੂਆ ਸੂਈ, ਇਹਨੇ ਬੱਚਾ ਦਿੱਤਾ।
ਹਾਂਜੀ ਹਾਂਜੀ, ਇਹਦੇ ਮਗਰ ਵੱਛਾ ਹੀ ਆ ਜੀ।
ਅੱਛਾ, ਸਾਰੀਆਂ ਗਾਵਾਂ ਦੇ ਮਗਰ ਬੱਚਾ ਹੀ ਹੈ ਜੀ।
ਮੇਰੇ ਖਿਆਲ ਨਾਲ ਯਾਰ ਕੀ ਵੱਛਾ ਹੀ ਆ ਸਾਰੀਆਂ ਮਗਰ ਜੀ।
ਠੀਕ ਹੈ। ਲਓ ਜੀ ਦੋਸਤੋ,
ਇਹਨੂੰ ਸੂਈ ਨੂੰ ਸਮਾਂ 10-12 ਦਿਨ ਦਾ ਸਮਾਂ ਹੋ ਗਿਆ ਤੇ ਕੋਈ 17-18 ਲੀਟਰ ਬੋਲਾ ਹੋਊਗਾ ਜੀ। ਬੋਲਾ ਦੁੱਧ ਲਾ ਲਓ ਜੀ, ਬੋਲਾ ਨਹੀਂ।
17 18 ਲੀਟਰ ਦੁੱਧ ਚ ਆ ਗਈ ਹੈ ਨਾ, ਦੁੱਧ ਚ ਆ ਗਈ ਹੁਣੇ।
ਹਾਂਜੀ, ਦੁੱਧ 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 ਬੋਲਾ ਕਹਿਤਾ, ਦੁੱਧ ਇਹਦੇ ਮੈਂ ਥੱਲੇ ਜੀ 17-18 ਲੀਟਰ ਦੁੱਧ ਆ ਹਾਜ਼ਰੇ ਦੇ ਥੱਲੇ।
17 18 ਲੀਟਰ ਦੋਸਤੋ ਦੁੱਧ ਹੋਣੇ ਇਸ ਵੇਲੇ ਤਿਆਰ ਆ। ਸੂਈ ਨੂੰ 12 13 ਦਿਨ ਦਾ ਟਾਈਮ, 10 ਤੋਂ 12 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ, 10-12 ਦਿਨ ਦਾ ਸਮਾਂ ਹੋ ਗਿਆ।
ਪਹਿਲਾ ਸੂਆ ਸੂਈ ਜੀ, 6 ਦੰਦ ਮੂੰਹ। ਲਓ ਜੀ, ਕੱਦ ਕਾਠ ਦਾ ਵੀ ਚੈੱਕ ਕਰ ਲਓ।
ਪੂਰੇ ਵੱਡੇ ਕੱਦ ਕਾਠ ਦੀ ਆ ਜੀ।
ਤਕਰੀਬਨ ਮੇਰੇ ਹਿਸਾਬ ਨਾਲ ਹਰਪ੍ਰੀਤ ਜੀ 4 ਗਾਵਾਂ ਸੂਈਆਂ ਨਾ?
ਹਾਂਜੀ, ਅੱਜ 4 ਗਾਵਾਂ ਸੂਈਆਂ ਤੇ 3 ਗਾਵਾਂ ਗੱਭਣਾ।
ਤਿੰਨ ਗਾਵਾਂ ਤੇ ਚਾਰਾਂ ਗਾਵਾਂ ਦੇ ਮਗਰ ਬੱਚੇ ਬੱਚੇ।
ਹਾਂਜੀ, ਚੌਹਾਂ ਮਗਰੇ ਵੱਛੇ ਤੇ ਜਿਹੜੀਆਂ ਗੱਭਣਾ ਵਾ ਉਹ ਤਿੰਨੇ ਪਹਿਲਾ ਪਹਿਲਾ ਸੂਆ ਸੂੰਦੀਆਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਹਰਪ੍ਰੀਤ ਜੀ?
ਇਹਦਾ ਮੁੱਲ ਖੈਰਾ ਸਾਹਿਬ 75,000 ਤੇ 70,000 ਦੀ ਦੇ ਦਾਂਗੇ ਜੀ।
75,000 ਡਿਮਾਂਡ ਤੇ 70,000 ਚ ਮਾਨਤਨ ਹੋ ਜਾਊਗਾ, ਹਨਾ?
70,000 ਦੀ ਦੇ ਦਾਂਗੇ, ਥੋੜਾ ਬਹੁਤਾ ਕਰ ਦਾਂਗੇ ਜਿੰਨਾ ਹੋ ਸਕਿਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ। ਲਓ ਦੋਸਤੋ, 7 ਨਗ ਤੁਹਾਨੂੰ ਦਿਖਾਏ, ਜਿਨ੍ਹਾਂ ਵਿੱਚ 4 ਨਗ ਸੂਏ ਤੇ 3 ਨਗ ਗੱਭਣ। ਸੂਏ
ਕੋਈ ਮੇਰਾ ਵੀਰ ਜਦੋਂ ਮਰਜ਼ੀ ਆ ਜਾਏ, ਗਾਵਾਂ ਆਪਣੇ ਕੋਲ 6 ਤੋਂ 7 ਨਗ ਜਿਹੜੇ ਉਹ ਹਰ ਮੌਕੇ ਹਾਜ਼ਰ ਹੁੰਦੇ ਹੀ ਹੁੰਦੇ ਆ ਜੀ।
ਮਤਲਬ ਹਰ ਮੌਕੇ ਅਵੇਲੇਬਲ ਹੁੰਦੀ ਹੈ।
ਇਹ ਨਹੀਂ ਵੀ ਹੋਣਗੇ ਨਾ, ਜਦੋਂ ਮਰਜ਼ੀ ਕੋਈ ਫੋਨ ਲਾ ਗਿਆ ਹੋਵੇ ਭਾਵੇਂ ਨਾ ਫੋਨ ਲਾ ਗਿਆ ਹੋਵੇ, 6 ਤੋਂ 7 ਨਗ ਹਾਜ਼ਰ ਮਿਲਣਗੇ।
ਠੀਕ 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 ਹੈ ਜੀ। ਮੌਕੇ ਤੇ ਹਰ ਵੇਲੇ ਮਿਲਣਗੇ।
ਹਾਂਜੀ, ਹਰ ਵੇਲੇ ਮਿਲਣਗੇ ਮਿਲਣਗੇ।
ਠੀਕ ਹੈ ਜੀ। ਲਓ ਜੀ ਦੋਸਤੋ, ਗੱਭਣ ਪਸ਼ੂ ਨੂੰ ਇੱਕ ਆਪਣੇ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ, ਤੇ ਜਿਹੜੇ ਪਸ਼ੂ ਦੋਸਤੋ ਸੂਏ ਹੁੰਦੇ ਆ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਪ੍ਰੀਤ ਸਿੰਘ ਨਾਮ ਵੀਰ ਦਾ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ 9877735030 ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।